ਮਹਿਲਾ ਡਾਕਟਰ ਦੇ ਕਤਲ ਦੇ ਸਬੰਧ ਵਿੱਚ ਰਾਜਪੁਰਾ 'ਚ ਬਹੁ ਗਿਣਤੀ 'ਚ ਔਰਤਾਂ ਤੇ ਨੌਜਵਾਨ ਇਨਸਾਫ ਦੀ ਮੰਗ ਨੂੰ ਲੈ ਕੇ ਸੜਕਾਂ ਤੇ ਉਤਰੇ। ਕਲਕੱਤਾ ਦੇ ਇੱਕ ਹਸਪਤਾਲ ਵਿੱਚ ਮਹਿਲਾ ਡਾਕਟਰ ਨਾਲ ਬਲਾਤਕਾਰ ਅਤੇ ਹੱਤਿਆ ਦੇ ਮਾਮਲੇ ਨੇ ਔਰਤਾਂ ਦੀ ਸੁਰੱਖਿਆ ਉੱਤੇ ਇੱਕ ਵਾਰ ਫਿਰ ਸਵਾਲ ਖੜ੍ਹੇ ਕਰ ਦਿੱਤੇ ਹਨ। ਇਸ ਘਟਨਾ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਹੈ। ਦੋਸ਼ੀਆਂ ਖਿਲਾਫ ਤੁਰੰਤ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਰਾਜਨ ਚੌਧਰੀ, ਗੌਰਵ ਗੌਤਮ, ਅਭਿਸ਼ੇਕ ਕਿੰਗਰ ਅਤੇ ਰਾਜਪੁਰਾ ਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਲਈ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
एक, दो, तीन, चार। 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 We want justice. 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 We want. मार्च गो! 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 मार्च गो!
अत्याचारी मिलेगा, अत्याचारी मिलेगा। रेप की सजा। एक, दो, तीन, चार। अत्याचार की सजा, रेप की सजा। पुतला।
दीदी, आप आओगे यार, फिर वही भाई साहब। भाई साहब, आप कोई फायदा नहीं आपका।
बलात्कारी की सजा। बलात्कारी की सजा। एक, दो, तीन, चार। एक, दो, तीन, चार। एक, दो, तीन, चार।
दीदी,
एक, दो, तीन, चार। एक, दो, तीन, चार। एक, दो, तीन, चार। एक, दो, तीन, चार। बलात्कारी की सजा, बलात्कारी की सजा, बलात्कारी की सजा। We want justice, we want justice, we want justice, we want justice। बलात्कारी की सजा, बलात्कारी की सजा। बहनों की रक्षा कौन करेगा? हम करेंगे, हम करेंगे। बहनों की रक्षा कौन करेगा?
ਮੋਟਿਵ क्या ਹੈ? ਕੈਂਡਲ ਮਾਰਚ ਸਿਰਫ ਤੇ ਸਿਰਫ ਇਹ ਕੈਂਡਲ ਮਾਰਚ ਨਹੀਂ ਹੈ, ਇਹ ਪ੍ਰਸ਼ਾਸਨ ਨੂੰ ਇਹ ਇੱਕ ਚੁਣੌਤੀ ਹੈ ਕਿ ਉਹ ਆਪਣਾ ਜਾਂ ਤਾਂ ਸੁਧਾਰ ਲੈਣ ਜਾਂ ਤਾਂ ਫਿਰ ਆਪਣੇ ਵਿੱਚੋਂ ਹੀ ਲੋਕਾਂ ਨੂੰ ਐਕਸ਼ਨ ਲੈਣੇ ਪੈਣਗੇ। ਜਿਵੇਂ ਕਿ ਤੁਸੀਂ ਇੱਕ ਪੋਸਟ ਪਿੱਛੇ ਦੇਖੀ ਸੀ, ਇੱਕ ਭਾਈ ਨੇ ਕੀ ਕਰਿਆ ਹੈ, ਜਦ ਉਹਦਾ ਕੋਈ ਪ੍ਰਸ਼ਾਸਨ ਨੇ ਕੋਈ ਕੰਮ ਨਹੀਂ ਕਰਿਆ ਤਾਂ ਉਹਨੇ ਹੀ ਜਿਹੜੇ ਬੰਦੇ ਨੇ ਬਲਾਤਕਾਰ ਕਰਿਆ ਸੀ, ਉਹਦਾ ਗਲਾ ਕੱਟ ਕੇ ਪੁਲਿਸ ਸਟੇਸ਼ਨ ਲੈ ਕੇ ਗਿਆ ਸੀ। ਐਦਾਂ ਹੀ ਲੋਕਾਂ ਨੂੰ ਕਰਨਾ ਪਏਗਾ ਜੇ ਪ੍ਰਸ਼ਾਸਨ ਸਖਤ ਨਾ ਹੋਇਆ, ਜੇ ਕਾਨੂੰਨ ਸਖਤ ਨਾ ਹੋਇਆ। ਇਹ ਜਿਹੜਾ ਰਾਈਡ ਹੈਗੀ ਹੈ, ਇਹ ਜਿਹੜੀ ਕੈਂਡਲ ਮਾਰਚ ਹੈਗੀ ਹੈ, ਉਹ ਸਿਰਫ ਨਿਆਂ ਜਿਹੜੇ ਡਾਕਟਰ ਨਾਲ ਹੋਇਆ ਸਿਰਫ ਉਹਦੇ ਕਰਕੇ ਨਹੀਂ ਹੈ, ਅੱਗੇ ਨਾ ਹੋਏ ਕਦੇ ਵੀ ਐਵੇਂ ਜਿਹਾ ਕੁਝ ਵੀ ਐਦਾਂ ਦਾ ਨਾ ਹੋਏ ਉਹਦੇ ਕਰਕੇ ਹੈ। ਤੇ ਸੁਸਾਇਟੀ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਇਹ ਅਪੀਲ ਹੈ ਕਿ ਜਿੰਨਾ ਜ਼ਿਆਦਾ ਹੋ ਸਕੇ ਉਨਾ ਜ਼ਿਆਦਾ ਸਖਤ ਕਾਨੂੰਨ ਹੋਣ। ਨਾ ਸਿਰਫ ਸਖਤ ਕਾਨੂੰਨ ਹੋਣ, ਜਿਹੜੇ ਸਮਾਜ ਦੇ ਲੋਕ ਹੈ, ਦੋ ਲੋਕ, ਚਾਰ ਲੋਕ ਅੱਗੇ ਆਣ। ਮੈਂ ਨਾ ਤੁਹਾਨੂੰ ਇੱਕ ਹੋਰ ਚੀਜ਼ ਕਹਿਣਾ ਚਾਹੂੰਗਾ, ਦੱਸਣਾ ਚਾਹੂੰਗਾ, ਇਹ ਜਿਹੜੇ ਲੋਕ ਇਹ ਕੰਮ ਕਰਦੇ ਆ ਨਾ, ਉਹ ਇਹ ਸੋਚਦੇ ਕਿ ਸਾਡੇ ਤੇ ਕਾਰਵਾਈ ਕੀ ਹੋਏਗੀ, ਵੱਧ ਤੋਂ ਵੱਧ, ਵੱਧ ਤੋਂ ਵੱਧ ਜੇਲ੍ਹ ਹੋ ਜਾਏਗੀ। ਜੇ ਕੁਝ ਨਹੀਂ, ਦੋ ਚਾਰ ਲੋਕ ਵੀ ਇੱਦਾਂ ਦੇ ਅੱਗੇ ਆ ਜਾਣ ਨਾ ਕਿ ਮੈਂ ਬਲਾਤਕਾਰੀਆਂ ਨੂੰ ਉਹਨਾਂ ਦੀ ਸਜ਼ਾ ਦਊਂਗਾ, ਵੱਧ ਤੋਂ ਵੱਧ ਕੀ ਕਾਰਵਾਈ ਹੋ ਜਾਊਗੀ। ਜੇ ਇੱਦਾਂ ਦੀ ਸੋਚ ਰੱਖ ਕੇ ਨੌਜਵਾਨ ਕੁਝ ਇੱਦਾਂ ਦੇ ਗਰਮਜੋਸ਼ੀ ਵਾਲੇ ਲੋਕ ਅੱਗੇ ਆਣਗੇ ਨਾ, ਤਾਂ ਉਹ ਬਹੁਤ ਕੁਝ ਸੁਧਾਰ ਆ ਸਕਦਾ। ਬਸ ਇੰਨਾ ਹੀ ਕਹਿੰਦੇ ਹੋਏ, ਇਸ ਕੈਂਡਲ ਮਾਰਚ ਦਾ ਰੂਟ ਰਹੇਗਾ ਇੱਥੋਂ ਬਿਹਾਰੀ ਲਾਲ ਤੋਂ ਸਿੱਧਾ ਜਾਂਦੇ ਹੋਏ, ਫਿਰ ਉਹਦੇ ਬਾਅਦ ਰਾਈਟ ਟਰਨ ਰਵਿੰਦਰਾ ਸ਼ੋਰੂਮ ਵੱਲ, ਉਹਦੇ ਬਾਅਦ ਫਿਰ ਮਾਰਕੀਟ ਤੋਂ ਹੁੰਦੇ ਹੋਏ ਜਸਟ ਛੋਟਾ ਜਿਹਾ ਰੂਟ ਤੇ ਵਾਪਸ ਇੱਧਰ ਹੀ ਆ ਜਾਵਾਂਗੇ।